ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੁੜੇ ਰਹੋ ਨਾਲ ਥੋੜੇ ਸਮੇਂ ਲਈ। ਸੋਨੂੰ ਮੈਂ ਜਿਹੜੀ ਲੜਾਈ ਮੈਂ ਨਸ਼ੇ ਦੇ ਖਿਲਾਫ ਸ਼ੁਰੂ ਕਰੀ ਸੀ, ਕੂ ਕੂ ਕੇ ਰੌਲਾ ਪਾਇਆ ਸੀ, ਬੜਾ ਰੌਲਾ ਪਾਇਆ ਵੀ ਇੱਥੇ ਨਸ਼ਾ ਵਿਕਦਾ, ਇੱਥੇ ਨਸ਼ਾ ਵਿਕਦਾ। ਛਿੱਤਰਾਂ ਦੇ ਹਾਰ ਵੀ ਪਾਏ, ਖੁਦ ਫੜ ਕੇ ਹਾਰ ਪਾਏ, ਇੱਕ ਵਾਰ ਨਹੀਂ ਕਈ ਵਾਰ ਬੰਦਿਆਂ ਨੂੰ ਫੜਿਆ, ਮਾਨਸਾ ਦੇ ਲੋਕਾਂ ਨੂੰ ਜਗਾਇਆ, ਜਗਾਉਣ ਦੀ ਕੋਸ਼ਿਸ਼ ਕਰੀ ਵੀ ਮੇਰੇ ਨਾਲ ਤੁਰੋ, ਮੇਰੇ ਨਾਲ ਖੜੋ, ਪਰ ਤੁਹਾਨੂੰ ਪਤਾ ਹੀ ਹੈ ਸਰਕਾਰਾਂ ਦੱਬ ਲੈਂਦੀਆਂ ਨੇ। ਲੋਕਾਂ ਦੇ ਜਵਾਕ ਨਸ਼ੇ ਨਾਲ ਮਰ ਰਹੇ ਨੇ, ਸ਼ਰੇਆਮ ਨਸ਼ਾ ਵੇਚਿਆ ਜਾ ਰਿਹਾ। ਪਰ ਅੱਜ ਤਿੰਨ ਸਾਲਾਂ ਬਾਅਦ ਕੋਈ ਬੰਦਾ ਇੱਕ ਦੁਖੀ ਜਾਗਿਆ। ਹਾਲਾਂਕਿ ਪਹਿਲਾਂ ਜਿੱਦੇ ਮੈਂ ਪਹਿਲੇ ਵਾਰ ਉਹ ਬੰਦਾ ਫੜਿਆ ਸੀ ਝੋਲਾ ਉਹ ਤੋਂ ਕੈਪਸੂਲਾਂ ਦਾ, ਉਹਦੇ ਉਹ ਬੰਦਾ ਸਾਡੇ ਨਾਲ ਸੀ। ਪਹਿਲੇ ਦਿਨ ਕਹਿੰਦਾ ਮੈਂ ਤੁਹਾਡੇ ਨਾਲ ਖੜੂੰ, ਬਾਅਦ ਚ ਉਹ ਬੰਦੇ ਨੂੰ ਸਰਕਾਰ, ਠੇਕੇਦਾਰ ਆ ਸਾਡੇ ਸ਼ਹਿਰ ਦਾ, ਬਹੁਤ ਨਾਮੀ ਚੰਗਾ ਬੰਦਾ, ਉਹਦਾ ਮੁੰਡਾ ਇੱਕ ਪਹਿਲਾਂ ਨਸ਼ੇ ਨੇ ਖਾ ਲਿਆ। ਪਹਿਲਾਂ ਤੁਸੀਂ ਇਹਨੂੰ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਸ਼ੇਅਰ ਕਰ ਦਿਓ ਜੇ ਕਰਨੀ ਹੈ, ਤੁਹਾਡੀ ਮਰਜ਼ੀ ਹੈ, ਹਨਾ, ਨਹੀਂ ਕਰਨੀ ਨਾ ਕਰੀ ਕਰ ਕਰਿਓ। ਤੇ ਆਹ ਵੀਡੀਓ ਦੇਖ ਲਿਓ ਪਹਿਲਾਂ। ਵੈਸੇ ਇਕੱਲੇ ਮਾਨਸਾ ਦੇ ਹਾਲਾਤ ਨਹੀਂ, ਅੱਜ ਮੇਰੇ ਵਾਂਗੂ ਕੋਈ ਬਿਰਧ ਬਾਪ ਨਿੱਤਰਿਆ। ਵੈਸੇ ਮੈਂ ਵੀਡੀਓ ਪਹਿਲਾਂ ਪਾ ਚੁੱਕਿਆ ਉਹਦੀ, ਹਨਾ, ਪਰ ਮੈਂ ਤੁਹਾਨੂੰ ਦਿਖਾਉਣਾ ਚਾਹਣਾ ਕਿਉਂਕਿ ਮੇਰੀ ਰੀਚ ਰੂਚ ਮਾਰੀ ਹੋਈ ਹੈ। ਪਹਿਲਾਂ ਤੁਸੀਂ ਆਹ ਵੀਡੀਓ ਦੇਖ ਲਿਓ, ਇਹਨੂੰ ਭਗਵੰਤ ਮਾਨ ਤੱਕ ਪੁੱਜਦੀ ਕਰ ਦਿਓ, ਮਾਨਸਾ ਦੇ ਐਸਐਸਪੀਆਂ ਤੱਕ, ਮਾਨਸਾ ਦੇ ਡੀਐਸਪੀਆਂ ਤੱਕ, ਐਸਐਚਓ ਤੱਕ ਪੁੱਜਦੀ ਕਰ ਦਿਓ। ਪਹਿਲਾਂ ਤਾਂ ਮੈਂ ਇਕੱਲਾ ਪਿੱਟਦਾ ਸੀ, ਅੱਜ ਇੱਕ ਬਾਪ ਆਪਦੇ ਪੁੱਤ ਦੀ ਖਾਤਰ ਲੜ ਰਿਹਾ ਹੈ, ਦੁਕਾਨ ਦੇ ਮੂਹਰੇ ਜਾ ਕੇ ਨਸ਼ਾ ਫੜ ਕੇ ਦਥੜਾ ਮਾਰ ਰਿਹਾ। ਲੈ ਸੁਣ ਲਓ ਪਹਿਲਾਂ ਦੋ ਮਿੰਟ, ਹਨਾ, ਊਂ ਤਾਂ ਤੁਸੀਂ ਦੇਖ ਹੀ ਲਈ ਹੋਊਗੀ, ਮੈਂ ਪਹਿਲਾਂ ਵੀਡੀਓ ਸੁਣ ਲਓ, ਇਹ ਆ ਲਓ।
ਆ ਚਲੋ, ਅੱਜ ਅਸ਼ਵਨੀ ਨੇ ਸਾਰੇ ਪੱਤਾ ਵੇਚਿਆ। ਪਹਿਲਾਂ ਵੀ ਮੈਂ ਫੜਾਇਆ ਸੀ ਅਸ਼ਵਨੀ ਨੂੰ ਸਨੇਚਰ ਦਾ, ਹੁਣ ਪੱਤਾ ਦਿੱਤਾ ਇਹਨੇ ਇੱਕ ਘੰਟਾ ਪਹਿਲਾਂ। ਪੱਠਾ ਬਸਤੀ ਚ ਰੱਖ ਦਿਓ, ਬੋਲੋ ਕਿੰਨੇ ਪੱਤੇ ਲੈਣੇ ਆ ਤੁਸੀਂ? ਆ ਮੈਂ ਦਵਾਉਣਾ ਪੱਠਾ ਬਸਤੀ ਚੋਂ ਪੱਤੇ। ਕਿੱਥੇ ਚਿੱਟਾ ਬੰਦ ਹੋ ਗਿਆ? ਕਿਹੜਾ ਕਹਿੰਦਾ ਚਿੱਟਾ ਬੰਦ ਹੋ ਗਿਆ? ਮੇਰਾ ਮੁੰਡਾ ਨਸ਼ੇ ਕਰਦਾ ਹੈ, ਮੇਰੇ ਮੁੰਡੇ ਨੂੰ ਨਸ਼ਾ ਸਰੇਆਮ ਦਿੰਦੇ ਨੇ ਇਹ ਭੈਣ ਚੋਦ। ਪਹਿਲਾਂ ਮੈਂ ਆਪਦਾ ਇੱਕ ਬੇਟਾ ਖੋ ਲਿਆ। ਆਹ ਅਸ਼ਵਨੀ ਦੀ ਮੈਂ ਰੇਲ ਬਣਾਉਣ ਚੱਲਿਆ ਸੀ। ਹੁਣ ਅਸ਼ਵਨੀ ਨੂੰ ਪਹਿਲਾਂ ਵੀ ਚੈਲੰਜ ਕਰਕੇ ਫੜਾਇਆ ਸੀ, ਪਰ ਇਹ ਸਰਕਾਰਾਂ ਗੰਦੀਆਂ ਨੇ ਫੇਰ ਜ਼ਮਾਨਤ ਕਰਤੀ, ਫੇਰ ਉਹਨੂੰ ਜ਼ਮਾਨਤ ਦਿੱਤੀ। ਕੀ ਨਹੀਂ ਫੜਿਆ ਸੀ ਅਸ਼ਵਨੀ ਤੋਂ ਬੋਲੋ ਕੀ ਨਹੀਂ ਫੜਿਆ? ਰੋਜ਼ ਦੇ ਪਿੰਡ ਕੋਈ ਕੁਛ ਨਹੀਂ ਨਸ਼ਾ ਬੰਦ ਹੋਇਆ। ਮੇਰੇ ਨਾਲ ਜਦੋਂ ਮਰਜ਼ੀ ਆਓ। ਆਹ ਅਸ਼ਵਨੀ ਦੀ ਦੁਕਾਨ ਤੋਂ ਪੱਤਾ ਫੜਿਆ ਅੱਜ ਅਸੀਂ।
ਹਾਂ ਸਾਹਿਬ, ਆ ਮੇਰੀ ਸੁਣ ਲਿਓ, ਆ ਪੱਤਾ ਇੱਕ ਫੜਿਆ, ਮੈਂ ਦਿੰਦਾ ਸਬੂਤ। ਚਲੋ, ਆ ਪੱਠਾ ਬਸਤੀ ਚ ਚਾਹੇ ਹਜ਼ਾਰ ਪੱਤਾ ਲੈ ਲਓ, ਜਿੰਨੇ ਮਰਜ਼ੀ ਲੈ ਲਓ। ਕਿੰਨਾ ਕੁ ਵਿਕਦਾ ਮਾਨਸਾ ਚ? ਵਾਧੂ ਨਸ਼ਾ, ਜਿੰਨਾ ਮਰਜ਼ੀ ਲੈ ਲਓ ਜੀ, ਚਾਹੇ ਸੌ ਪੱਤਾ ਲੈ ਲਓ। ਕੱਲੀ ਕੱਲੀ ਦੁਕਾਨ ਤੇ ਨਸ਼ਾ ਵਿਕਦਾ ਹੈ। ਇਹਨਾਂ ਨਸ਼ੇੜੀਆਂ ਨੂੰ ਚੱਕੋ, ਚੱਕ ਕੇ ਇਹਨਾਂ ਨੂੰ ਪੁੱਛੋ ਕਿਹੜਾ ਵੇਚਦਾ। ਆਸ਼ਵਨੀ ਦਾ, ਅੱਜ ਅਸ਼ਵਨੀ ਤੋਂ ਲੈ ਕੇ ਗਿਆ ਪੱਤਾ ਮੇਰਾ ਮੁਲਾਜ਼ਮ।
ਇਹ ਪਤਾ ਕੌਣ ਹੈ ਜੀ ਜਿਹਦੀ ਇਹ ਗੱਲ ਕਰ ਰਿਹਾ ਹੈ? ਇਹ ਉਹੀ ਹੈ ਜਿਹਦੇ ਛਿੱਤਰਾਂ ਦੇ ਹਾਰ ਪਾਏ ਸੀ, ਜਿਹਦੇ ਪਰਚੇ 'ਚ ਇਹਨਾਂ ਨੇ ਚੱਕ ਕੇ ਸਾਨੂੰ ਅੰਦਰ ਸਿੱਟਿਆ ਸੀ, ਪਰਚਾ ਮੇਰੀ ਸਾਰੀ ਟੀਮ ਤੇ ਪਾਇਆ ਸੀ, ਸਾਨੂੰ ਦੱਬਣ ਦੀ ਕੋਸ਼ਿਸ਼ ਕਰੀ ਸੀ, ਮੇਰੇ ਤੇ ਝੂਠੇ ਇਲਜ਼ਾਮ ਲਾਏ ਸੀ। ਆਹ ਪਾਲੀ ਠੇਕੇਦਾਰ ਆ ਬੰਦਾ। ਆਹ ਲੈ ਫੇਰ ਸੁਣ ਲਓ।
ਵੱਡੇ ਵੱਡੇ ਵਾਅਦੇ ਕਰਦੇ ਹੋ, ਮੈਂ ਚਿੱਟਾ ਫੜਾਉਣਾ ਆ। ਚਲੋ, ਅੱਜ ਅਸ਼ਵਨੀ ਨੇ ਸਾਰੇ ਪੱਤਾ ਵੇਚਿਆ। ਪਹਿਲਾਂ ਵੀ ਮੈਂ ਫੜਾਇਆ ਸੀ ਅਸ਼ਵਨੀ ਨੂੰ ਸਲੇਟਰ ਦਾ। ਹੁਣ ਪੱਤਾ ਲੈਤਾ ਇਹਨੇ ਇੱਕ ਘੰਟਾ ਪਹਿਲਾਂ। ਪੱਠਾ ਬਸਤੀ ਚ ਵਗ ਜਾਓ, ਬੋਲੋ ਕਿੰਨੇ ਪੱਤੇ ਲੈਣੇ ਆ ਤੁਸੀਂ? ਆ ਮੈਂ ਦਵਾਉਣਾ ਪੱਠਾ ਬਸਤੀ ਚੋਂ ਪੱਤੇ। ਕਿੱਥੇ ਚਿੱਟਾ ਬੰਦ ਹੋ ਗਿਆ? ਕਿਹੜਾ ਕਹਿੰਦਾ ਚਿੱਟਾ ਬੰਦ ਹੋ ਗਿਆ? ਮੇਰਾ ਮੁੰਡਾ ਨਸ਼ੇ ਕਰਦਾ ਹੈ। ਮੇਰੇ ਮੁੰਡੇ ਨੂੰ ਨਸ਼ਾ ਸਰੇਆਮ ਦਿੰਦੇ ਨੇ ਇਹ ਭੈਣ ਚੋਦ। ਪਹਿਲਾਂ ਮੈਂ ਆਪਦਾ ਇੱਕ ਬੇਟਾ ਖੋ ਲਿਆ। ਆਸ਼ਵਨੀ ਦੀ ਮੈਂ ਰੇਲ ਬਣਾਉਣ ਚੱਲਿਆ ਸੀ।
ਮਾਨਸਾ ਵਾਸੀਓ, ਜਾਗਦੇ ਹੋ ਕਿ ਸੁੱਤੇ ਹੋ? ਓਏ ਮਾਨਸਾ ਵਾਸੀਓ ਨਹੀਂ, ਪੰਜਾਬ ਵਾਸੀਓ, ਜਾਗਦੇ ਹੋ ਕਿ ਸੁੱਤੇ ਹੋ? ਮੈਂ ਰੌਲਾ ਪਾਉਂਦਾ ਸੀ, ਕੱਲਾ ਪਾਉਂਦਾ ਸੀ, ਦੁਕਾਨਾਂ ਮੂਹਰੇ ਜਾ ਜਾ ਪਿੱਟਦਾ ਸੀ ਸ਼ਰੇਆਮ। ਮੈਨੇ ਤੇ ਹਜ਼ਾਰਾਂ ਪਰਚੇ ਪਾਤੇ, ਹਜ਼ਾਰਾਂ ਹਜ਼ਾਰਾਂ ਕਹਿ ਗਿਆ, ਚਲੋ ਵੀ ਅਣਗਿਣਤ ਪਰਚੇ ਪਾਤੇ, ਦਸ ਗਿਆਰਾਂ ਪਰਚੇ ਮੇਰੇ ਬੁੱਢੇ ਬਾਪ ਤੇ ਹੀ ਪਰਚੇ ਪਾਤੇ। ਹੋਰ ਹਜੇ ਰੋਚ ਨੇ। ਮੈਨੂੰ ਕੱਲ ਇੱਕ ਬੰਦਾ ਕਹਿੰਦਾ ਹਜੇ ਤਾਂ ਪਤਾ ਨਹੀਂ ਕਿੰਨੇ ਪਰਚੇ ਪਾਉਣਗੇ। ਜਿਹੜੇ ਮੇਰੇ ਨਾਲ ਮਾੜਾ ਖੜਦੇ ਸੀ ਵਿਚਾਰੇ, ਜਵਾਕ ਜਾਂਦੇ ਸੀ, ਉਹਨਾਂ ਦੇ ਹੀ ਪਰਚੇ ਪਾਉਣ ਲੱਗੇ ਵੀ ਨਾਲ ਨਾ ਤੁਰੇ। ਪੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਹਨਾ। ਆਹ ਦੇਖ ਲਓ ਜੀ, ਇਹ ਪਾਲੀ ਠੇਕੇਦਾਰ ਆ ਵਿਚਾਰਾ, ਸਾਡੇ ਸ਼ਹਿਰ ਦਾ ਪੂਰਾ ਨਾਮੀ ਬੰਦਾ, ਪੂਰਾ ਧਨਾੜ ਹੈ। ਉਦੋਂ ਇਹ ਜਦੋਂ ਮੈਂ ਪਹਿਲੀ ਵਾਰ ਨਸ਼ਾ ਫੜਿਆ ਸੀ, ਉਦੋਂ ਇਹ ਮੈਨੂੰ ਕਹਿੰਦਾ ਮੇਰਾ ਮੁੰਡਾ ਨਸ਼ਾ ਕਰਦਾ। ਉਦੋਂ ਅਸੀਂ ਇਹਦੇ ਬਾਰ ਚੋਂ ਬੰਦਾ ਫੜਿਆ ਸੀਗਾ, ਉਹ ਉਦੋਂ ਲੈ ਕੇ ਜਾ ਰਹੇ ਸੀ ਗੱਟਾ ਅਸ਼ਵਨੀ ਮੈਡੀਕਲ ਵਾਲਿਆਂ ਦੇ। ਉਦੋਂ ਬਾਅਦ ਇਹ ਵਿਚਾਰਾ ਪਿੱਛੇ ਹਟ ਗਿਆ, ਕਿਉਂ ਤੁਹਾਨੂੰ ਪਤਾ ਠੇਕੇਦਾਰੀ ਸਿਸਟਮ ਹੁੰਦਾ ਅਗਲੇ ਦਾ ਹਨਾ, ਸਰਕਾਰਾਂ ਉਹ ਕਰ ਲੈਂਦੀਆਂ। ਪਰ ਅੱਜ ਇਹਨੇ ਜਿਗਰਾ ਕਰਿਆ, ਜਿਗਰਾ ਕਰਕੇ ਆਪਦੇ ਮੁੰਡੇ ਦੇ ਪਿੱਛੇ ਗਿਆ। ਇਹਦੇ ਮੁੰਡੇ ਨੂੰ ਜਿੱਥੋਂ ਨਸ਼ਾ ਮਿਲ ਰਿਹਾ ਸੀ, ਉੱਥੇ ਜਾ ਕੇ ਇਹਨੇ ਨਸ਼ਾ ਫੜਿਆ, ਪੱਤਾ ਦਿੰਦਾ ਫੜਿਆ ਉਹੀ ਮੈਡੀਕਲ ਵਾਲਾ ਸਾਵਾਂ। ਮੈਂ ਚਾਰ ਪੰਜ ਦਿਨ ਪਹਿਲਾਂ ਵੀ ਸਵੇਰੇ ਸਵੇਰੇ ਗਿਆ ਤਾਂ ਉਹਨੇ ਪੱਤਾ ਦਿੱਤਾ ਇੱਕ ਮਜ਼ਦੂਰ ਨੂੰ। ਮੈਂ ਉਹਦੇ ਦੀ ਸਕੀਮ ਬਣਾ ਰੱਖੀ ਸੀ ਵੀ ਇਹਦਾ ਦੂਰੀ ਵਾਰ ਉਹ ਕਰਾਂ, ਪਰ ਪਾਪਾਂ ਦਾ ਘੜਾ ਭਰ ਚੁੱਕਿਆ। ਲਾਇਸੈਂਸ ਦੇ ਰੱਖਿਆ ਜੀ ਅਸਲੇ ਦਾ, ਲਾਇਸੈਂਸ ਦੇ ਰੱਖਿਆ ਅਸਲੇ ਦਾ, ਲਾਇਸੈਂਸ ਦੇਤਾ। ਸਾਡੇ ਲਾਇਸੈਂਸ ਸੀ ਜਿਹੜੇ ਸਾਡੇ ਮੇਰੇ ਯਾਰਾਂ ਮਿੱਤਰਾਂ ਕੋਲੇ, ਉਹ ਖੋਹ ਲਏ। ਨਸ਼ਾ ਵੇਚਣਾ ਉਹ ਲਾਇਸੈਂਸ ਦਿੱਤਾ ਜਿਹਦੇ ਪਰਚਾ, ਇਹ ਅੱਧੇ ਘੰਟੇ 'ਚ ਬਾਹਰ। ਗੱਟਾ ਨਸ਼ੇ ਦਾ ਸੀ ਫੜਿਆ, ਇਹ ਅੱਧੇ ਘੰਟੇ 'ਚ ਬਾਹਰ। ਤੇ ਅਸੀਂ ਅੱਜ ਤੱਕ ਭੁਗਤ ਰਹੇ ਹਾਂ। ਕਿੱਡੇ ਲੋਕਾਂ ਦਾ ਇਕੱਠ ਹੋਇਆ ਉਦੋਂ, ਕਿੱਡੇ ਕਿੰਨੀਆਂ ਦਾਅਵੇ ਕਰੇ ਸੀ ਪਰਚੇ, ਚਲੋ ਨਾ ਕਰੋ ਹੋਰ ਪਾ ਦਿਓ। ਪਰ ਆ ਕੌਣ ਇੱਕ ਹੁਣ ਤਾਂ ਨਹੀਂ ਝੋਟਾ ਗਿਆ, ਅੱਜ ਤਾਂ ਨਹੀਂ ਝੋਟਾ ਗਿਆ, ਰੋਜ਼ ਕਹਿ ਦਿੰਦੇ, ਉਹ ਤਾਂ ਹਰ ਰੋਜ਼ ਫਿਰਦਾ ਰਹਿੰਦਾ ਹੈ। ਇੱਕ ਬੰਦਾ ਸੱਚ ਬੋਲਦਾ ਵੀ ਕਿੰਨਾ ਕਿੰਨਾ ਕੁ ਬੋਲੀ ਜਾਵੇ। ਅੱਜ ਤੱਕ ਕੋਈ ਦੁਖੀ ਬਾਪ। ਮੈਂ ਚਾਹਣਾ ਹੈ ਮਾਨਸਾ ਵਾਸੀਓ ਉੱਠੋ, ਜਿਹਦੇ ਜਵਾਕ ਨਸ਼ਾ ਕਰਦੇ ਨੇ, ਓਏ ਜਿੱਥੋਂ ਮਾਨਸਾ ਵਾਸੀਓ ਨੇ, ਪੂਰੇ ਪੰਜਾਬ ਵਾਸੀਓ, ਆਹ ਬਾਪੂ ਵਾਂਗੂ ਹਿੰਮਤ ਕਰ ਲਓ ਜੇ ਜਵਾਕ ਬਚਾਉਣੇ ਆ।
ਜੇ ਜਵਾਕ ਬਚਾਉਣਾ ਨਹੀਂ, ਸਾਇਲੈਂਟ ਅਟੈਕਾਂ ਦਾ ਨਾਂ ਦੇ ਦੇ, ਤੁਹਾਡੇ ਬੱਚੇ ਮਾਰਨਗੇ, ਮਾਰੇ ਜਾ ਰਹੇ ਨੇ। ਇਹਦਾ ਇੱਕ ਮੁੰਡਾ ਪਹਿਲਾਂ ਤੁਰ ਗਿਆ, ਅੱਜ ਇਹ ਮਗਰ ਗਿਆ। ਹਾਲਾਂਕਿ ਉਦੋਂ ਵੀ ਸਾਡੇ ਨਾਲ ਤੁਰਨ ਨੂੰ ਤਿਆਰ ਸੀ। ਉਦੋਂ ਪਹਿਲਾਂ ਸਾਡੀ ਸਾਰੀ ਟੀਮ ਨੇ ਗੱਟਾ ਕੈਪਸੂਲ ਇੱਕ ਵਾਰ ਫੜਿਆ, ਫੇਰ ਫੜਿਆ, ਤਿੰਨ ਵਾਰ ਅਸੀਂ ਫੜ ਚੁੱਕੇ। ਹੋਰ ਕਈ ਮੈਡੀਕਲ ਕੋਈ ਅਣਗਿਣਤ ਫੜਨ ਦੇ, ਤੁਹਾਡੇ ਕੋਲ ਸਾਹਮਣੇ ਵੀਡੀਓਆਂ ਨੇ, ਉਹਨਾਂ ਨੂੰ ਸਾਰਿਆਂ ਨੂੰ ਛੱਡ ਦਿੰਦੇ ਨੇ, ਉਹ ਸਾਰੇ ਉਵੇਂ ਹੀ ਵੇਚੀ ਜਾਂਦੇ ਨੇ। ਮੈਨੂੰ ਕਹਿੰਦੇ ਪਰਸੋਂ, ਹੁਣ ਤਾਂ ਝੁੱਟ ਚੁੱਪ ਕਰ ਜਾ। ਮੈਂ ਕਿਉਂ ਚੁੱਪ ਕਰ ਜਾ? ਕਹਿੰਦੇ ਹੁਣ ਤਾਂ ਪ੍ਰੀਗੈਬਾਲਿਨ ਤੇ ਮੈਂ ਵਿਕੀ ਤਾਂ ਉਵੇਂ ਜਾਂਦਾ। ਉਹ ਲਾਤੀ, ਕਹਿੰਦੇ ਡੀਸੀ ਨੇ ਰੋਕ ਲਾਤੀ, ਆਹ ਅੱਜ ਫੇਰ ਵਿਕੀ ਜਾਂਦਾ। ਮੈਂ ਸ਼ਰੇਆਮ ਕੂਕ ਕੂਕ ਕੇ ਮੈਂ ਕਹਿੰਦਾ ਸੀ ਨਾ, ਅੱਜ ਤਾਂ ਪਾਲੀ ਠੇਕੇਦਾਰ ਸ਼ਹਿਰ ਦਾ ਨਾਮਵਰ ਬੰਦਾ ਕਹਿ ਰਿਹਾ ਵੀ ਮੇਰਾ ਮੁੰਡਾ ਨਸ਼ਾ ਕਰਦਾ, ਮੈਂ ਦੱਸਦਾ ਕਿੱਥੇ ਵਿਕਦਾ। ਤੇ ਤੁਸੀਂ ਬੱਸਾਂ 'ਚ ਭਾਲਦੇ ਫਿਰਦੇ ਹੋ। ਮਾਨਸਾ ਦਾ ਪ੍ਰਸ਼ਾਸਨ ਸਾਹਿਬ, ਪਾ ਦੋ ਹੁਣ ਇਹਦੇ ਵੀ ਪਰਚੇ। ਮੇਰੇ ਤਾਂ ਪਾਏ ਪਿਆ, ਸੁਣ ਲੈ ਇੱਕ ਵਾਰ ਫੇਰ ਸੁਣਾਉਣਾ ਨਵੇਂ ਵੀਰਾਂ ਨੂੰ ਬਾਈ, ਜਿਹਦਾ ਬੱਚਾ, ਜਿਹਦਾ ਭਾਈ ਭੈਣ ਨਸ਼ਾ ਕਰਦਾ, ਡਾਂਗ ਲੈ ਕੇ ਮਗਰ ਵਗ ਜੋ ਜਿੱਥੋਂ ਲੈਂਦਾ, ਜਿਹਤੇ ਲੈਂਦਾ ਉੱਥੇ ਖੜ ਕੇ ਵੀਡੀਓ ਪਾਓ, ਜਲੂਸ ਕੱਢੋ ਹਰੇਕ ਸ਼ਹਿਰ 'ਚ, ਹਰੇਕ ਪਿੰਡ 'ਚ। ਜੇ ਤੁਸੀਂ ਇਸ ਲਹਿਰ ਨਹੀਂ ਬਣਾਉਣਾ ਚਾਹੁੰਦੇ ਤਾਂ ਤੁਹਾਡੀ ਮਰਜ਼ੀ ਹੈ। ਤੁਹਾਡੇ ਪੁੱਤ ਨਾ ਬਚੇ ਤਾਂ ਜ਼ਮੀਨਾਂ ਸਿਰ 'ਚ ਮਾਰਨੀਆਂ ਤੁਸੀਂ ਯਾਰ। ਜਦੋਂ ਤੁਹਾਡਾ ਮੈਂ ਸੁਣਾਉਣਾ ਗੱਲ, ਲੈ ਸੁਣ ਲਓ। ਉਹਦੇ ਧਰਨਾ ਸੀ ਚਾਰ ਦਿਨ ਪਹਿਲਾਂ ਆਹ ਕਿਸਾਨ ਜ਼ਮੀਨਾਂ ਬਚਾਉਣ ਵਾਲਾ। ਸਾਡੇ ਇੱਥੇ ਪਿੰਡ ਹੈ ਲਵੇ ਮਾਨਸਾ ਦੇ ਬਾਜੇ ਵਾਲਾ, ਉੱਥੋਂ ਦਾ ਇੱਕ ਬੰਦਾ ਮੈਨੂੰ ਮਿਲਿਆ ਪਹਿਲਾਂ ਤਾਂ, ਕਹਿੰਦਾ ਮੇਰੇ ਕੱਲਾ ਕੱਲਾ ਮੁੰਡਾ ਹੈ, ਬਾਈ ਕਿੱਲੇ ਮੇਰੇ ਕੋਲ ਜ਼ਮੀਨ ਦੇ ਨੇ। ਰੋਣ ਲੱਗ ਗਿਆ ਵਿਚਾਰਾ। ਇੱਕ ਹੋਰ ਬੰਦਾ ਧਰਨੇ 'ਚ ਗਿਆ, ਉਹਦਾ ਮੁੰਡਾ ਓਵਰਡੋਜ਼ ਹੋ ਗਿਆ। ਮੈਨੂੰ ਪਤਾ ਕੀ ਕਹਿੰਦਾ ਉਹ? ਕਹਿੰਦਾ ਝੋਟੇ ਮੈਂ ਕੀ ਕਰਨਾ ਹੈ ਹੁਣ, ਮੇਰਾ ਤਾਂ ਮਰ ਗਿਆ, ਮੈਂ ਹੁਣ ਕੀ ਕਰਾਂ? ਮੈਂ ਇਕੱਠੇ ਕਰ ਲੈ, ਬੁਲਾ ਲੈ ਨਸ਼ਾ ਵੇਚਣ ਵਾਲੇ ਵਿਰੁੱਧ ਕਿਉਂ ਨਹੀਂ ਬੋਲਦੇ, ਕਿਉਂ ਨਹੀਂ ਲੜਦੇ? ਜਦੋਂ ਤੇਰਾ ਹੁਣ ਕਹਿੰਦਾ ਮੇਰਾ ਤਾਂ ਪੁੱਤ ਹੀ ਨਹੀਂ ਰਿਹਾ, ਮੈਂ ਬਾਈ ਕਿੱਲੇ ਕਿਹਨੂੰ ਦਿਓ, ਕੁੜੀ ਨਾ ਮੇਰੇ ਕੁੜੀ ਹੈ। ਕਹਿੰਦਾ ਮੈਂ ਕੋਈ ਗੱਲ ਨਹੀਂ ਬਾਈ। ਹੁਣ ਹੋਰ ਗੱਲਾਂ, ਜਦੋਂ ਮੈਂ ਕਿਤੇ ਲੜਦਾ, ਕਿਤੇ ਬੋਲਦਾ, ਮੈਂ ਚਾਰ ਬੰਦਿਆਂ ਨੂੰ ਫੋਨ ਕਰਦਾ ਜਿਹਨਾਂ ਦੇ ਪੁੱਤ ਮਰੇ ਹੁੰਦੇ ਨੇ, ਬਾਲੇ ਪਤਾ ਮੈਨੂੰ ਕੀ ਜਵਾਬ? ਸਾਡਾ ਤਾਂ ਮਰ ਗਿਆ, ਅਸੀਂ ਕੀ ਲੈਣਾ ਲੋਕਾਂ ਦੇ ਮਰਨ ਦੇ, ਤੂੰ ਤਾਂ ਕਾਮਲਾ ਉਹੀ ਬੋਲੀ ਜਾਂਦਾ। ਤੇ ਬਾਈ ਆ ਇੱਕ ਮੇਰੇ ਵਰਗਾ ਹੋਰ ਕਾਮਲਾ ਅੱਜ ਖਰੇ ਤਾਂ ਦੁਖੀ ਹੈ ਵਿਚਾਰਾ, ਇਹਦਾ ਪੁੱਤ ਕਰਦਾ, ਮੇਰੇ ਤਾਂ ਇਹ ਜਵਾਕ ਵੀ ਛੋਟੇ ਨੇ ਹਨਾ। ਆ ਸੁਣ ਲਓ, ਲੈ ਇੱਕ ਵਾਰ ਮੈਂ ਤੁਹਾਨੂੰ ਸੁਣਾਉਣਾ ਚਾਹੁੰਦਾ, ਮੈਂ ਵੀਡੀਓ ਪਾਤੀ ਪਹਿਲਾਂ ਟਾਈਮ ਲਾਈਨ 'ਚ, ਇਹਨੂੰ ਸ਼ੇਅਰ ਕਰ ਦਿਓ।
ਕਹਿੰਦੇ ਵੱਡੇ ਵੱਡੇ ਵਾਅਦੇ ਕਰਦੇ ਹੋ, ਮੈਂ ਚਿੱਟਾ ਬਣਾਉਣਾ ਆ। ਚਲੋ ਅੱਜ ਅਸ਼ਵਨੀ ਨੇ ਸਾਰੇ ਅੰਬ ਪੱਤਾ ਵੇਚਿਆ। ਪਹਿਲਾਂ ਵੀ ਮੈਂ ਫੜਾਇਆ ਸੀ ਅਸ਼ਵਨੀ ਨੂੰ ਸਨੇਚਰ ਦਾ, ਉਹ ਪੱਤਾ ਲੈਤਾ ਇਹਨੇ ਇੱਕ ਘੰਟਾ ਪਹਿਲਾਂ। ਭੱਠਾ ਬਸਤੀ ਚ ਵਗ ਜਾਓ, ਬੋਲੋ ਕਿੰਨੇ ਪੱਤੇ ਲੈਣੇ ਆ ਤੁਸੀਂ? ਆ ਮੈਂ ਦਵਾਉਣਾ ਭੱਠਾ ਬਸਤੀ ਤੋਂ ਪੱਤੇ। ਕਿੱਥੇ ਚਿੱਟਾ ਬੰਦ ਹੋ ਗਿਆ? ਕਿਹੜਾ ਕਹਿੰਦਾ ਚਿੱਟਾ ਬੰਦ ਹੋ ਗਿਆ? ਮੇਰਾ ਮੁੰਡਾ ਨਸ਼ੇ ਕਰਦਾ ਹੈ। ਮੇਰੇ ਮੁੰਡੇ ਨੂੰ ਨਸ਼ਾ ਸਰੇਆਮ ਦਿੰਦੇ ਨੇ ਇਹ ਭੈਣ ਚੋਦ। ਪਹਿਲਾਂ ਮੈਂ ਆਪਦਾ ਇੱਕ ਬੇਟਾ ਖੋ ਲਿਆ। ਆਹ ਅਸ਼ਵਨੀ ਦੀ ਮੈਂ ਰੇਲ ਬਣਾਉਣ ਚੱਲਿਆ ਸੀ, ਉਹ।
ਇਹ ਉਹੀ ਬੰਦਾ ਹੈ ਜੀ ਜਿਹਦੇ ਪਰਚੇ 'ਚ ਮੈਂ ਅੰਦਰ ਗਿਆ ਸੀ, ਇਤਰਾਂ ਦੇ ਹਾਰ ਪਾਏ ਸੀ। ਇਹ ਵੇਚਣੋਂ ਨਹੀਂ ਹਟ ਰਹੇ। ਕਿਉਂ ਨਹੀਂ ਹਟ ਰਹੇ? ਇਹਨਾਂ ਨੂੰ ਸਰਕਾਰੀ ਸਹਿ ਹੈ, ਲਾਇਸੈਂਸੀ ਪਿਸਤੌਲ ਦੇ ਤੇ। ਵੈਸੇ ਪਿਸਤੌਲਾਂ ਪਸਤੂਲਾਂ ਤਾਂ ਮੈਂ ਪਹਿਲਾਂ ਨਹੀਂ ਚੱਲਣ ਦਿੱਤੇ, ਹੁਣ ਕਿੱਥੇ ਚੱਲਣ ਦੇ ਦੂੰ? ਮਰਵਾਉਣਾ ਅੱਜ ਮਰਵਾ ਦੋ, ਪਰ ਕਿਹਨੂੰ ਕਿਹਨੂੰ ਮਰਵਾਓਗੇ? ਲੋਕ ਜਾਗਣਗੇ, ਹੌਲੀ ਹੌਲੀ ਜਾਗਣਗੇ। ਜਿਸ ਤਨ ਲੱਗੇ ਸੋ ਤਨ ਜਾਣੇ। ਬਾਈ ਜਾਗ ਜੋ ਓਏ, ਓਏ ਹਾੜਾ ਓਏ, ਤੁਹਾਨੂੰ ਬੇਨਤੀ ਆ, ਮੈਂ ਸੋਥੋਂ ਕੁਛ ਨਹੀਂ ਲੈਣਾ। ਮੈਨੂੰ ਕੀ ਕਹਿਣਗੇ ਝੋਟੇ ਕਿਹੜੀ ਪਾਰਟੀ ਜੁਆਇਨ ਕਰ ਲਈ? ਮੈਂ ਕੋਈ ਪਾਰਟੀ ਪੂਰਟੀ ਨਹੀਂ ਜੁਆਇਨ ਕਰਦਾ, ਮੈਂ ਐਂ ਲੜੂੰਗਾ, ਐਂ ਲੜੂੰਗਾ ਹੱਕ ਸੱਚ ਦੀ ਆਵਾਜ਼। ਕੋਈ ਨਾਲ ਖੜੇ ਨਾ ਖੜੇ, ਮੈਨੂੰ ਪਤਾ। ਹੁਣ ਮੈਨੂੰ ਬਾਹਲੇ ਲੋਕ ਝੇਡਾ ਵੀ ਕਰਨ ਲੱਗ ਗਏ ਵੀ ਕੀ ਖੱਟ ਲਿਆ ਤੂੰ, ਕੀ ਉਹ ਕਰ ਲਿਆ, ਆਹ ਫਿਰਦਾ। ਮੈਂ ਕਿਹਾ ਯਾਰ ਮੈਂ ਫਿਰਦਾ, ਮੈਨੂੰ ਪਤਾ ਮੈਂ ਲੋਕਾਂ ਦੇ ਮਾਵਾਂ ਦੇ ਪੁੱਤ ਬਚਾ ਰਿਹਾ, ਹੋਰ ਬੰਦੇ ਬਚਾ ਰਿਹਾ, ਮੈਨੂੰ ਪਤਾ। ਜਿਹੜੇ ਬਚਾ ਤੇ ਉਹ ਵੀ ਨਾ ਗੁਣ ਕਰਨ ਚ ਇਹ ਗੱਲ ਕਰ, ਮੈਨੂੰ ਤਸੱਲੀ ਹੈ। ਪਰ ਯਾਰ ਬਾਈ ਤੁਹਾਡੇ ਪਿੰਡਾਂ 'ਚ ਹੁਣ ਜਿਹੜਾ ਬੰਦਾ ਨਸ਼ੇ ਵੇਚਦਾ, ਜਿਹਦਾ ਪੁੱਤ ਕਰਦਾ, ਉਹ ਵਗ ਜਾਓ ਪਿੱਛੇ ਡਾਂਗ ਲੈ ਕੇ, ਨਹੀਂ ਫਿਰ ਸੈਂਤੋਗੇ ਉਦੋਂ, ਫਿਰ ਚੰਗੇ ਰਹੋਗੇ। ਫਿਰ ਫਿਰ ਮੈਨੂੰ ਫਿਰ ਮੈਂ ਜਦੋਂ ਮੈਨੂੰ ਫੋਨ ਕਰਦੇ ਜਾਂ ਮੈਂ ਕਹਿਣਾ, ਫਿਰ ਫਿਰ ਵੀ ਤੁਸੀਂ ਗੱਲ ਨਹੀਂ ਸੁਣਦੇ। ਜਦੋਂ ਅਗਲਾ ਕੰਮ ਨਿਬੜ ਜਾਂਦਾ ਫਿਰ ਪਛਤਾਏ ਤੋਂ ਕਿਆ ਹੋਤ ਜਬ ਚਿੜੀਆ ਚੁੱਗੀ ਖੇਤ। ਇਹ ਵਪਾਰੀ ਨੇ ਨਸ਼ਾ ਇਹ ਖੁਦ ਬਕਿਆ ਰਹੇ ਨੇ। ਆ ਸਾਹਮਣੇ ਪ੍ਰਭਾਸ਼ ਹੈ, ਕਿਉਂਕਿ ਇਹਨੂੰ ਅਸੀਂ ਪਹਿਲਾਂ ਫੜਿਆ ਸੀ, ਫੜ ਕੇ ਇਹਦੇ ਇਹਦੇ ਮਾਨ ਤਾਂ ਦੋ ਵਾਰ ਨਹੀਂ ਤਿੰਨ ਵਾਰ ਫੜਿਆ ਇਹ ਬੰਦਾ ਸੀ। ਤਿੰਨ ਵਾਰ ਇਹਦੀ ਦੁਕਾਨ ਬੰਦ ਹੋਈ ਆ, ਸੀਲ ਹੋਈ, ਤਿੰਨ ਵਾਰ ਖੁੱਲ ਗਈ। ਕਿੱਥੇ ਆ ਮਾਨਸਾ ਡਰੱਗ ਇੰਸਪੈਕਟਰ? ਕੋਈ ਗੱਲ ਨਹੀਂ, ਫਿਰ ਡਰੱਗ ਇੰਸਪੈਕਟਰ ਨੂੰ ਹੁਣ ਮੈਂ ਹਫਤਾ ਨਹੀਂ ਪੈਣ ਦਿੰਦਾ ਜੀ। ਫਿਰ ਸਭ ਦਾ ਇਹਨਾਂ ਦਾ ਹਰੇਕ ਦੁਕਾਨ ਤੋਂ ਹਿੱਸਾ, ਹਰੇਕ ਦੁਕਾਨ ਤੋਂ ਕਮਿਸ਼ਨ ਲੈਂਦੇ ਨੇ ਨਸ਼ਾ ਬਕਿਆਉਣ ਦਾ। ਸ਼ਰੇਆਮ ਨਸ਼ਾ ਵਿਕਦਾ ਮਾਨਸਾ ਦੀਆਂ ਮੈਡੀਕਲਾਂ ਦੇ, ਸ਼ਰੇਆਮ ਚਿੱਟਾ ਵਿਕਦਾ, ਵਾਈਟ ਕਾਲਰ ਲੋਕ ਵੇਚਦੇ ਨੇ, ਚਿੱਟੇ ਕੱਪੜੀਏ ਵੇਚਦੇ ਨੇ, ਜਿਹੜੇ ਆਪ ਨਸ਼ੇ ਨੂੰ ਹੱਥ ਨਹੀਂ ਲਾਉਂਦੇ। ਮੈਂ ਉਹਨਾਂ ਦੀ ਗੱਲ ਨਹੀਂ ਕਰਦਾ ਜਿਹੜੇ ਪੰਜੀ ਦਸ ਗ੍ਰਾਮ ਵੇਚਦੇ ਨੇ ਆਪ ਖਾਣ ਪੀਣ ਦੇ, ਆਪਦੀ ਭਲ ਪੂਰੀ ਕਰਨ ਚ ਦਿਹਾੜੀਏ ਤੇ ਲੱਗੇ ਹੋਏ, ਮੈਂ ਉਹਨਾਂ ਦੀ ਗੱਲ ਕਰਦਾ ਜਿਹੜੇ ਵਾਈਟ ਕਾਲਰ ਨੇ, ਜਿਨ੍ਹਾਂ ਨੇ ਤੀਹ ਤੀਹ ਕਿੱਲੇ ਵੀਹ ਵੀਹ ਕਿੱਲੇ ਜ਼ਮੀਨ ਬਣਾ ਲਈ, ਜੋ ਦਿਹਾੜੀਆਂ ਤੇ ਜਾਂਦੇ ਸੀ, ਉਹ ਅੱਜ ਜੋ ਛੇ ਛੇ ਹਜ਼ਾਰ ਦੀਆਂ ਨੌਕਰੀਆਂ ਕਰਦੇ ਸੀ, ਉਹ ਅੱਜ ਨਸ਼ਾ ਵੇਚ ਕੇ, ਮਿਹਨਤ ਨਾਲ ਨਹੀਂ, ਮਿਹਨਤ ਨਾਲ ਹੋ ਜੇ ਆਪਾਂ ਸਲੂਟ ਕਰਦੇ ਹਾਂ, ਨਸ਼ਾ ਵੇਚ ਵੇਚ ਕੇ ਸਾਲਾਂ 'ਚ ਤੁਸੀਂ ਇਹ ਅੰਦਾਜ਼ਾ ਲਾਇਆ ਕਰੋ ਵੀ ਇਹ ਬੰਦਾ ਕੋਈ ਕੰਮ ਨਹੀਂ ਕਰਦਾ, ਕੋਈ ਇਹ ਮਿਹਨਤ ਮਜ਼ਦੂਰੀ ਨਹੀਂ ਕਰਦਾ, ਕੋਈ ਇਹ ਨੌਕਰੀ ਨਹੀਂ ਲੱਗਿਆ, ਕਿਤੇ ਉਹਨੂੰ ਕਮਾਈ ਨਹੀਂ, ਇਹਦੇ ਕੋਲ ਇੰਨਾ ਰੁਪਈਆ ਕਿੱਥੋਂ ਆ ਰੱਖਿਆ। ਤੁਹਾਡੇ ਪਿੰਡਾਂ 'ਚ ਵੀ ਇਹੋ ਜਿਹੇ ਲੋਕ ਹੈਗੇ ਨੇ, ਹਰੇਕ ਥਾਂ ਨੇ। ਸੋਚੋ ਇਹਨੂੰ ਇਨਕਮ ਕਿੱਥੋਂ ਹੈ, ਕਾਹਦੀ ਇਨਕਮ ਹੈ? ਕਿਉਂ ਸ਼ੇਅਰ ਮਾਰਕੀਟ 'ਚ ਕੰਮ ਕਰਦੇ ਨੇ ਉਹ, ਚਿੱਟਾ ਵਿਕਦਾ ਜੀ ਉਹਨਾਂ ਦਾ, ਤਾਂ ਤੇਲ ਪੈਂਦੇ ਨੇ ਰੇਂਜ ਰੋਵਰਾਂ 'ਚ। ਹਾਂ ਸੀਪ ਤੁਹਾਡੇ ਪਿੰਡ ਆਮ ਕੰਮ ਹੈ, ਪਰ ਮੈਂ ਹੁਣ ਕੀ ਕਰਾਂ ਬਾਈ, ਕਿੰਨਾ ਕੁ ਲੜੀ ਜਾਵਾਂ, ਕਿੰਨੇ ਵਾਰ ਮੈਂ ਤੁਹਾਡੇ ਪਿੰਡ ਤੁਹਾਡੇ ਪਿੰਡ ਦੇ ਪਰਚੇ ਝੱਲੀ ਜਾਂਦਾ, ਬੰਦ ਕਰਵਾ ਦਿੰਦੇ ਲੋਕ ਤੁਰਦੇ ਨਹੀਂ ਸੀਪ ਬਾਈ, ਕਿਹੜਾ ਆ ਕੇ ਤੋਂ ਖੜਦਾ ਮੇਰੇ ਨਾਲ ਸੋਥੋਂ ਦੋ ਤਿੰਨ ਭਾਈਆਂ ਤੋਂ ਬਗੈਰ। ਸੋ ਮੈਂ ਲੋਕਾਂ ਨੂੰ ਬੇਨਤੀ ਕਰਦਾ, ਮੇਰੇ ਸ਼ਹਿਰ ਦਿਆਂ ਨੂੰ ਖਾਸ ਕਰਕੇ, ਕਿਉਂਕਿ ਪਹਿਲਾਂ ਆਪਦੀ ਪੀੜ੍ਹੀ ਸੰਭਰਨੀ ਹੈ, ਹੁਣ ਮੈਂ ਬਾਹਰ ਅੰਦਰ ਤਾਂ ਨਹੀਂ ਜਾਂਦਾ ਕਿਉਂਕਿ ਮੇਰੇ ਸ਼ਹਿਰ 'ਚ ਹੀ ਇੰਨਾ ਵਿਕੀ ਜਾਂਦਾ।
ਸ਼ਰੇਆਮ ਵਿਕੀ ਜਾਂਦਾ, ਸ਼ਹਿ ਦੇ ਰੱਖੀ ਹੈ ਨਾ ਪ੍ਰਸ਼ਾਸਨ ਨੇ, ਸ਼ਹਿ ਦੇ ਰੱਖੀ ਹੈ। ਹੁਣ ਤੁਸੀਂ ਕਹਿੰਦੇ ਹੋ ਪੁਲਿਸ ਵਾਲੇ ਕਦੇ ਸਾਡੇ ਮਾਨਸਾ ਦੇ ਤਾਂ ਖੜ ਜਾਂਦੇ ਨੇ ਚੁੰਗੀਆਂ ਤੇ, ਕਦੇ ਨਾਕਾ ਲਾ ਲੈਂਦੇ ਨੇ ਤਿੰਨ ਕੋਨੀਆਂ ਤੇ। ਨਸ਼ਾ ਤਾਂ ਸਾਡੇ ਸ਼ਹਿਰ 'ਚ ਵਿਕੀ ਜਾਂਦਾ ਜੀ ਸ਼ਰੇਆਮ, ਸਾਰਾ ਪਤਾ ਤੁਹਾਡੇ ਮੁਲਾਜ਼ਮਾਂ ਨੂੰ ਕਿੱਥੇ ਵਿਕਦਾ, ਜਿੱਥੇ ਵਿਕਦਾ ਉੱਥੇ ਕਿਉਂ ਨਹੀਂ ਜਾਂਦੇ? ਚਾਰ ਪੰਜ ਦਿਨ ਹੋ ਗਏ ਮੇਰੇ ਕੋਲੇ ਮੁੰਡੇ ਆ ਗਏ ਤਿੰਨ ਚਾਰ ਇਕੱਠੇ ਹੋ ਕੇ, ਜਿਹੜੇ ਵਿਚਾਰੇ ਖਾਂਦੇ ਪੀਂਦੇ ਸੀ, ਜਾਂ ਇੱਕ ਦਿਹਾੜੀ ਆ ਗਿਆ, ਇੱਕ ਬੰਦਾ ਮੋਬਾਈਲ ਲੈਣ ਗਿਆ ਆ ਗਿਆ, ਕਹਿੰਦਾ ਬਈ ਸਾਡੇ ਜੇਬਾਂ 'ਚੋਂ ਹੱਥ ਮਾਰ ਲੈਂਦੇ ਨੇ, ਪੈਸੇ ਕਿੱਥੋਂ ਲਿਆਂਦੇ ਆ, ਕਿੱਥੋਂ ਆਏ ਨੇ ਪੈਸੇ, ਐਂ ਕਰਨ ਲੱਗ ਜਾਂਦੇ ਨੇ। ਚਲੋ ਜੇ ਉਹ ਪੰਜ ਸੌ ਰੁਪਈਆ ਲਿਆਏ ਨਸ਼ਾ ਕਰਨ ਵਾਸਤੇ, ਤੁਸੀਂ ਨਸ਼ਾ ਵੇਚਣ ਨੂੰ ਫੜੋ। ਇਹ ਵੀ ਰਿਪੋਰਟ ਆਈ ਹੈ, ਜਿਹੜੇ ਬੰਦੇ ਇਹ ਜਿਹਾ ਕੁਛ ਕਰਦੇ ਨੇ, ਜਿਹੜੇ ਮੁਲਾਜ਼ਮ, ਉਹਨਾਂ ਦੀ ਮੈਂ ਵੀਡੀਓ ਪਾਉਂਗਾ ਇੱਕ ਅੱਧੇ ਦਿਨ ਤੱਕ। ਤੁਹਾਨੂੰ ਪਤਾ ਹੈ ਜਿਹੜੇ ਇਹ ਜੇਬਾਂ 'ਚੋਂ ਪੈਸੇ ਕੱਢਦੇ ਹੋ ਵੀ ਨਸ਼ਾ ਕੌਣ ਬੰਦਾ ਵੇਚਦਾ, ਉੱਥੇ ਤੁਸੀਂ ਕਿਉਂ ਨਹੀਂ ਜਾਂਦੇ? ਦੋ ਦੋ ਸਾਲ ਹੋ ਗਏ, ਤੁਹਾਨੂੰ ਪਤਾ ਇਹ ਗੱਲਾਂ ਦਾ। ਮੈਂ ਇਕੱਲਾ ਰੌਲਾ ਪਾਉਣਾ, ਹੁਣ ਤੱਕ ਬੰਦਾ ਹੋਰ ਪਾਉਣ ਲੱਗ ਗਿਆ, ਜਿਹਦਾ ਪੁੱਤ ਮਰ ਗਿਆ ਨਸ਼ੇ ਨਾਲ ਤਾਂ ਦੂਜਾ ਕਰ ਰਿਹਾ। ਹੋਰ ਲੱਖਾਂ ਲੋਕ ਨੇ ਮਾਨਸਾ 'ਚ ਇਹਨਾਂ ਦੇ ਕਰਦੇ ਨੇ, ਬੋਲਦੇ ਨਹੀਂ। ਬਾਹਲੇ ਕਹਿੰਦੇ ਝੋਟੇ ਬੇਇੱਜ਼ਤੀ ਆ ਬਾਈ ਸਾਡੀ ਤਾਂ। ਇੱਕ ਬਹੁਤ ਤਕੜੇ ਬੰਦੇ ਦਾ ਮੁੰਡਾ ਮਰ ਗਿਆ, ਮੈਂ ਕਿਹਾ ਬਾਈ ਵੀਡੀਓ ਪਾ ਦੋ, ਕਹਿੰਦਾ ਯਾਰ ਬਾਈ ਅਸੀਂ ਜੋ ਮਰਨ ਵਾਲਾ ਮਰ ਗਿਆ, ਹੁਣ ਅਸੀਂ ਕਿਉਂ ਬੇਇੱਜ਼ਤੀ ਕਰਵਾਈਏ ਵੀ ਸਾਡਾ ਮੁੰਡਾ ਨਸ਼ੇ ਨਾਲ ਮਰਿਆ। ਲੈ ਇਹ ਤਾਂ ਲੋਕ ਨੇ ਯਾਰ, ਉਹ ਉਹਦੀ ਮਿੱਟੀ ਦਾ ਹਿਸਾਬ ਲੈ ਲਓ, ਇਹ ਕਿਸੇ ਹੋਰ ਦਾ ਬਚਾ ਲਓ ਅੱਗੇ। ਮੈਂ ਸੋਥੋਂ ਕੁਛ ਮੈਂ ਹਾਂ ਉਹੀ ਹੈ, ਉਹੀ ਹੈ ਕਿ ਪੇ ਯਾਰ ਫੇਰ ਪਾਵਾਂਗੇ, ਟੈਨਸ਼ਨ ਨਾ ਲੈ, ਮੈਂ ਪਾਉਂਗਾ, ਮੈਨੂੰ ਗੋਲੀ ਮਾਰ ਦੇਣ, ਫਾਹੇ ਲਾ ਦੇਣ, ਅਗਲਾ ਹੁਣ ਹਿਸਾਬ ਨਾਲ ਪਾਉਂਗਾ, ਹੁਣ ਲੱਤਾਂ ਚਾਰ ਪਾਉਂਗਾ ਇਹਨਾਂ ਚੋਰਾਂ ਦੇ। ਇਹਨਾਂ ਦੇ ਸਿਰਾਂ ਤੇ ਹੱਥ ਨੇ, ਅਸਲਿਆਂ ਦੇ ਲਾਇਸੈਂਸ ਦੇ ਰੱਖੇ ਨੇ, ਇੱਕ ਦੋ ਦਾ ਸਿਕਿਉਰਿਟੀ ਗਾਰਡ ਦੇ ਰੱਖੇ ਨੇ। ਇਹ ਜਿੰਨੀਆਂ ਦੁਕਾਨਾਂ ਨੇ, ਜਿੰਨੀਆਂ ਇਹ ਦੁਕਾਨਾਂ ਨੇ, ਸਾਰੇ ਵੇਚਦੇ ਨੇ। ਗਲੀਆਂ 'ਚ ਦੁਕਾਨਾਂ ਨੇ, ਬੱਸ ਅੱਡੇ ਤੇ ਫੜੇ ਆ, ਸ਼ਰੇਆਮ ਵੇਚ ਰਹੇ ਨੇ, ਕੁਛ ਨਹੀਂ ਹੁੰਦਾ। ਹੋਰ ਤਿੰਨ ਕੋਨੀਆਂ ਤੇ ਵਿਕ ਰਿਹਾ ਹੈ। ਇਹ ਪੰਦਰਾਂ ਵੀਹ ਦੁਕਾਨਾਂ ਨੇ, ਮੈਨੂੰ ਮੈਡੀਕਲ ਵਾਲਿਆਂ ਨੇ ਵੀ ਕਹਿਤਾ ਵੀ ਸਾਡਾ ਹੁਣ ਝੋਟੇ ਇਹਨਾਂ ਦਾ ਕੋਈ ਲੇਗਾ ਦੇਗਾ ਨਹੀਂ। ਫੇਰ ਮੈਨੂੰ ਕਈ ਇੱਕ ਇੱਕ ਪਾਰਟੀ ਹੋਰ ਵੀ ਆ ਭੜਕਾਊ ਪਾਰਟੀ, ਉਹ ਕਹਿੰਦਾ ਝੋਟਾ ਬਾਈ ਜਿਹੜਾ ਨਸ਼ਾ ਵੇਚੂਗਾ ਉਹ ਸਾਲਾ ਹੀ ਲੱਗਦਾ ਕਿਸੇ ਦਾ, ਉਹ ਚੋਰ ਹੈ, ਉਹ ਤੁਹਾਡੇ ਬੱਚਿਆਂ ਦਾ ਕਾਤਲ ਹੈ। ਮੈਂ ਕਿਸੇ ਤੋਂ ਕੁਛ ਮੰਗਿਆ ਅੱਜ ਤੱਕ ਆ ਕੇ? ਕਿਸੇ ਦੇ ਬਾਰ ਤੇ ਚੜਿਆ, ਕਿਸੇ ਦੀ ਦੇਹਲੀ ਤੇ ਚੜਿਆ? ਕੱਲਾ ਨਸ਼ਾ ਵੇਚਣਾ ਤੋਂ ਬਗੈਰ ਕਿਸੇ ਹੋਰ ਮੁੱਦੇ ਤੇ ਬੋਲਿਆ ਹੋਵਾਂ, ਕਿਸੇ ਦੇ ਵੀ ਸ਼ਹਿਰੀ ਮੁੱਦੇ ਤੇ, ਕਿਸੇ ਹੋਰ ਮੁੱਦੇ ਤੇ? ਮੈਨੂੰ ਨਸ਼ੇ ਦੇ ਮੁੱਦੇ ਤੇ ਬੋਲਦਾ ਇਕੱਲੇ ਤੇ। ਮੈਂ ਕਿਉਂ ਬੋਲਦਾ? ਇਹ ਮਾੜਾ ਚੀਜ਼ ਹੈ। ਤੇ ਹੋਰ ਕੋਈ ਕਿਉਂ ਨਹੀਂ ਬੋਲਦਾ? ਡਾਂਗਾਂ ਤੋਂ ਡਰਦੇ ਨੇ, ਮਰਨ ਤੋਂ ਡਰਦੇ ਨੇ ਵੀ ਬਲੈਕੀਆਂ ਦੇ ਕੀ ਇਕੱਠੇ ਹੋ ਕੇ ਮਾਰ ਦੇਣਗੇ। ਮਾਰ ਦੇਣ ਬਾਈ, ਅੱਜ ਮਾਰ ਦੇਣ, ਤੜਕੇ ਮਾਰ ਦੇਣ, ਸੱਚ ਬੋਲ ਕੇ ਜਾਵਾਂਗੇ। ਬਾਲੇ ਮੈਨੂੰ ਕਹਿੰਦੇ ਤੂੰ ਕੀ ਖੱਟ ਲਿਆ? ਕੁਛ ਨਹੀਂ ਖੱਟਿਆ ਯਾਰ, ਸੱਚ ਖੱਟਿਆ ਇਕੱਲਾ, ਕੋਈ ਝੂਠ ਨਹੀਂ, ਕੋਈ ਵਿਖਾਵਾ ਨਹੀਂ। ਜੇ ਕਿਸੇ ਨੂੰ ਮੈਂ ਜੇ ਇੱਕ ਦਿਨ ਮੈਂ ਪੋਸਟ ਪਾਤੀ, ਮੈਨੂੰ ਹਜ਼ਾਰ ਬੰਦਿਆਂ ਦੇ ਫੋਨ ਆਏ, ਝੋਟੇ ਦੱਸ ਤੈਨੂੰ ਕੀ ਚਾਹੀਦਾ, ਅਸੀਂ ਦਿੰਦੇ ਹਾਂ, ਅਸੀਂ ਦਿੰਦੇ ਹਾਂ। ਬਾਈ ਮੈਨੂੰ ਕੁਛ ਨਹੀਂ ਚਾਹੀਦਾ, ਮੇਰੇ ਕੋਲੇ ਸਾਰਾ ਕੁਛ ਹੈਗਾ ਪਰਮਾਤਮਾ ਤੋਂ, ਤਾਂ ਮੈਂ ਜਸਟ ਨੂੰ ਪੋਸਟ ਪਾ ਦੇਣਾ। ਜੇ ਤੁਹਾਡੇ ਕੋਲ ਦੇਣ ਨੂੰ ਇੰਨਾ ਕੁਛ ਆ, ਆਪਦੇ ਪਿੰਡ ਦੇ ਬੱਚਿਆਂ ਨੂੰ, ਗਰੀਬ ਬੱਚਿਆਂ ਨੂੰ ਪੰਜ ਨੂੰ ਡੋਨੇਟ ਕਰੋ। ਕਿਉਂ ਸਮਾਜ ਸੇਵੀ ਤਾਂ ਮੈਂ ਕਿਸੇ ਸਮਾਜ ਸੇਵੀ ਲਈ ਪਾਈ ਸੀ। ਇਹ ਠੱਗਾਂ ਨੂੰ ਕਿਉਂ ਪੈਸਾ ਭੇਜਦੇ ਹੋ? ਚੋਰ ਉਚੱਕੇ ਨੇ ਇਹ, ਚੇਤਕਾਂ ਸਕੂਟਰਾਂ ਤੋਂ ਗੱਡੀਆਂ ਗੱਡੀਆਂ, ਇਹ ਵੀ ਠੱਗ ਨੇ, ਇਹ ਉਦੋਂ ਵੀ ਵੱਡਾ ਨਸ਼ਾ ਹੈ, ਇਹ ਵੀ ਬੰਦ ਕਰੋ।
ਆਪਦੇ ਗਰਾਊਂਡ 'ਚ ਭੇਜ ਦਿਓ, ਆਪਦੇ ਪਿੰਡ ਦੇ ਜਵਾਕਾਂ ਨੂੰ ਭੇਜ ਦਿਓ, ਚਾਰ ਕਿਸੇ ਗਰੀਬ ਦਿਹਾੜੀਆਂ ਦੇ ਜਵਾਕ ਡੋਨੇਟ ਕਰ ਲਓ, ਉਹਨਾਂ ਨੂੰ ਪੜ੍ਹਾਉਣ ਲੱਗ ਜਾਓ ਮਜ਼ਦੂਰਾਂ ਨੂੰ, ਉਹ ਪੜ੍ਹ ਕੇ ਲਿਖ ਕੇ ਤੁਹਾਨੂੰ ਦੁਆਵਾਂ ਦੇਣਗੇ। ਕਿਉਂ ਐਵੇਂ ਹਰੇਕ ਚੀਜ਼ ਤੇ ਪੈਸਾ ਬਰਬਾਦ ਕਰਦੇ ਹੋ? ਐਵੇਂ ਆਹ ਬਣਾਤਾ, ਆਹ ਬਣਾਤਾ, ਹਾ ਕਰਤਾ, ਰੱਜਿਆਂ ਨੂੰ ਰਜਾਈ ਜਾਂਦੇ ਹੋ ਯਾਰ ਬਾਹਰੋਂ ਬੈਠੇ। ਆਪਦੇ ਪਿੰਡ ਦੇ ਗਰੀਬ ਬੱਚਿਆਂ ਨੂੰ ਕਿਉਂ ਨਹੀਂ ਡੋਨੇਟ ਕਰਦੇ ਯਾਰ, ਡੋਨੇਸ਼ਨ ਦਿੰਦੇ? ਜੇ ਮੈਂ ਫੁੱਦੂ ਬਣਾਉਣਾ ਹੋਵੇ, ਮੈਂ ਇਲਾਜ ਕਰਵਾ ਦੂੰਗਾ ਜੀ ਇਹਦਾ, ਮੈਂ ਆਹ ਕਰ ਦੂੰਗਾ, ਮੈਂ ਆਹ ਕਰ ਦੂੰਗਾ। ਤੁਸੀਂ ਯਾਰ ਭਾਵੁਕ ਹੋ ਕੇ ਮਿੰਟ 'ਚ ਉਹ ਇਲਾਜ ਤੁਸੀਂ ਆਪ ਕਰਵਾ ਦਿਓ, ਵਿਚੋਲਾ ਵਿੱਚ ਜ਼ਰੂਰੀ ਪਾਉਣਾ ਹੈ। ਸੋ ਬਾਈ ਆ ਇੱਕ ਬਾਪ ਨੇ, ਮੈਨੂੰ ਇਸ ਗੱਲ ਦੀ ਖੁਸ਼ੀ ਵੀ ਹੋਈ ਆ ਵੀ ਯਾਰ ਕੋਈ ਹੋਰ ਤਾਂ ਬੋਲਿਆ ਝੋਟਿਆ, ਕਿਉਂ ਮੈਨੂੰ ਲੋਕ ਕਹਿਣ ਲੱਗ ਗਏ ਇਸ ਨੂੰ ਪਿਛਲੇ ਚਾਰ ਪੰਜ ਦਿਨਾਂ ਦੇ ਕਾਫੀ ਬੰਦੇ ਵੀ ਕੋਈ ਹੋਰ ਤਾਂ ਬੋਲਦਾ ਨਹੀਂ ਕੋਈ, ਅੱਜ ਇਹ ਬੋਲ ਪਿਆ। ਉਹ ਪ੍ਰਮਾਤਮਾ ਕਹਿੰਦੇ ਤੂੰ ਵੀ ਹਿਲਾਉਂਦਾ ਹੁੰਦਾ। ਰਾਤ ਵੀ ਮੈਂ ਸਾਰੀ ਰਾਤ ਅੱਧੀ ਰਾਤ ਤੱਕ ਮੈਨੂੰ ਕੋਈ ਬੰਦਾ ਖਾ ਮੇਰਾ ਆਪਦੀ ਸੀ, ਉਹ ਮੈਨੂੰ ਕਹਿੰਦਾ, ਹੁਣ ਮੈਂ ਤੁਹਾਨੂੰ ਕੀ ਕਹਾਂ, ਉਹ ਬੰਦਾ ਕਹਿੰਦਾ ਮੈਂ ਤਾਂ ਇੰਨਾ ਉਹ ਕਰ ਲਿਆ ਵੀ ਫਲਾਨੀ ਪਾਰਟੀ ਨਾਲ ਫਲਾਨੀ ਪਾਰਟੀ ਨਾਲ। ਹਾਂ ਬਾਈ, ਜਟਾਣੇ ਵਾਧੂ ਚਾਰ ਬੰਦੇ ਮਰ ਗਏ, ਇੱਕ ਬੰਦਾ ਹੋਰ ਬਹੁਤ ਵੱਡਾ ਮਰਿਆ, ਮੈਨੂੰ ਪਤਾ ਹੈ। ਰੋੜੀ ਆ, ਰੋੜੀ ਤੋਂ ਵਾਧੂ ਨਸ਼ਾ ਦਾ ਰੋੜੀ ਮਰ ਗਿਆ ਕੱਲ ਪਰਸੋਂ। ਚੌਦਾਂ ਪੰਦਰਾਂ ਮੌਤਾਂ ਮਾਨਸਾ 'ਚ ਹੋ ਗਈਆਂ, ਹੁਣ ਨਵੀਆਂ ਲੇਟੈਸਟ ਬੋਹਾ ਏਰੀਏ 'ਚ ਹੋ ਗਈਆਂ ਤਿੰਨ ਚਾਰ। ਰੋਜ਼ ਇੱਕ ਦੋ, ਰੋਜ਼ ਇੱਕ ਦੋ, ਪੂਰੇ ਪੰਜਾਬ 'ਚ ਹਰੇਕ ਪਿੰਡ 'ਚ ਇੱਕ ਬੱਚਾ ਚਿੱਟੇ ਦੀ ਓਵਰਡੋਜ਼ ਨਾਲ ਮਰ ਰਿਹਾ ਹੈ ਤੇ ਨਾ ਦਿੱਤਾ ਜਾ ਰਿਹਾ ਉਹਨੂੰ ਸਾਇਲੈਂਟ ਅਟੈਕ। ਨਾ ਤਾਂ ਮਾਪੇ ਬੋਲਦੇ ਨੇ, ਨਾ ਕੋਈ ਯੂਨੀਅਨਾਂ ਬੋਲਦੀਆਂ ਨੇ ਇਸ ਚੀਜ਼ ਤੇ, ਕੋਈ ਨਹੀਂ ਬੋਲਦਾ ਯਾਰ। ਲੀਡਰਾਂ ਦਾ ਬੋਲਣਾ ਕੀ, ਇਹ ਕਹਿੰਦੇ ਸੀ ਖਤਮ ਹੀ ਕਰਵਾਤਾ ਮਾਂ ਦੇ ਸ਼ੇਰ ਕਹਿੰਦੇ। ਇਹ ਤਾਂ ਕਹਿੰਦੇ ਸੀ ਬਾ ਮੇਰੇ ਬਾਹਰ ਚ ਆ ਕੇ ਕਰਨ ਉਹਦੇ। ਬਾਈ ਮੈਂ ਉਹਦੇ ਕੋਈ ਉਹ ਨਹੀਂ ਕਰ ਰਿਹਾ ਸੀ, ਮੈਂ ਤਾਂ ਉਹਦੇ ਸਵਾਲ ਪੁੱਛਣਾ ਸੀ ਵੀ ਦੱਸੋ ਜੀ ਕਿੱਥੇ ਚਾਹੀਦਾ, ਉਹਦੇ ਆਏ ਨਹੀਂ ਸਿਆਣੇ ਬਗੇ। ਮੈਂ ਹੁਣ ਵੀ ਪੁੱਛਦਾ ਆ, ਸਿੰਗਲਾ ਸਾਹਿਬ ਦੱਸੀ ਜਾਂਦਾ, ਮੈਂ ਦੱਸ ਨੂੰ ਕਿੱਥੇ ਵਿਕਦਾ, ਫੜਨ ਵਾਲੇ ਬਣੋ। ਕਿਉਂ ਭੀਖੀ ਭਾਗੇ ਲੈ ਇਹ। ਉਦੋਂ ਅਗਲੇ ਦਿਨ ਮੈਨੂੰ ਭੀਖੀ ਤੋਂ ਫੋਨ ਆਇਆ, ਬਾਈ ਉਰੇ ਪ੍ਰੋਗਰਾਮ ਕਰਨਗੇ ਤੂੰ ਆ ਜਾ। ਮੈਂ ਕਿਹਾ ਯਾਰ ਮੇਰੇ ਬਾਹਰ 'ਚ ਸੀ, ਮੈਂ ਕਰਤਾ, ਤੁਹਾਡੇ ਬਾਹਰ 'ਚ ਹੈ, ਤੁਹਾਡੇ ਤਾਂ ਗਲੀ ਗਲੀ ਨਸ਼ਾ ਵਿਕਦਾ ਭੀਖੀ, ਤੁਸੀਂ ਲੈ ਕੇ ਵਗ ਜਾਓ ਨਸ਼ਾ। ਕਹਿੰਦੇ ਯਾਰ ਬਾਈ ਸਾਨੂੰ ਤਾਂ ਡਰ ਲੱਗਦਾ ਯਾਰ, ਪਰਚੇ ਪਾ ਦੇਣਗੇ। ਲੈ ਇਹ ਤਾਂ ਲੋਕ ਨੇ ਯਾਰ। ਮੈਨੂੰ ਭੀਖੀ ਤੋਂ ਕਹਿ ਰਹੇ ਨੇ ਵੀ ਤੂੰ ਸਾਡੇ ਮਾਨਸਾ ਆ, ਇਹ ਪ੍ਰੋਗਰਾਮ ਕਰਨਗੇ। ਤੇ ਇਹਨਾਂ ਨੂੰ ਪ੍ਰੋਗਰਾਮਾਂ ਕਰਦਿਆਂ ਨੂੰ ਯਾਰ ਝੂਠ ਮਾਰਦਿਆਂ ਨੂੰ ਸ਼ਰਮ ਨਹੀਂ ਆਉਂਦੀ ਵੀ ਅਸਾਂ ਨਸ਼ਾ ਮੁਕਤ ਕਰਤਾ ਪੰਜਾਬ, ਅਸੀਂ ਸ਼ਲਾਘਾ ਕਰ ਰਹੇ ਹਾਂ। ਉਹ ਮਰ ਜਾਓ ਡੁੱਬ ਕੇ, ਤੁਸੀਂ ਗੱਪ ਮਾਰੀ ਚੱਲੋ, ਅਸੀਂ ਕੁਛ ਨਹੀਂ ਲੈਣਾ। ਕਿੰਨੇ ਮਰ ਤੁਸੀਂ ਨੀਂਹ ਪੱਥਰਾਂ ਦੇ ਉਦਘਾਟਨ ਕਰੀ ਜਾਓ, ਮੈਂ ਤੁਹਾਨੂੰ ਕੁਛ ਨਹੀਂ ਕਹਿੰਦਾ। ਤੁਸੀਂ ਝੂਠੇ ਪਾਣੀ ਦੇ ਸੀਵਰੇਜ ਪਾਈ ਜਾਓ, ਮੈਂ ਤੁਹਾਨੂੰ ਕੁਛ, ਅਸੀਂ ਕੀ ਲੈਣਾ? ਤੁਸੀਂ ਨਸ਼ਾ ਖਤਮ ਕਰਨ ਦੀ ਪਹਿਲ ਤਾਂ ਕਰੋ, ਕੋਸ਼ਿਸ਼ ਤਾਂ। ਬਾਹਲੇ ਕਹਿੰਦੇ ਬਾਈ ਸਰਕਾਰਾਂ ਨੇ ਕੋਸ਼ਿਸ਼ ਕਰੀ ਆ, ਮਕਲਾਵਾ ਕੋਸ਼ਿਸ਼ ਕਰੀ ਹੈ, ਖਾਣ ਪੀਣ ਵਾਲਿਆਂ ਦੇ ਪਰਚੇ ਪਾਏ ਨੇ ਇਕੱਲਿਆਂ ਤੇ, ਇੱਕ ਦੇ ਪਰਚਾ ਨਹੀਂ ਪਾਇਆ ਵੇਚਣ ਵਾਲਿਆਂ ਤੇ, ਸਭ ਝੂਠ। ਫੇਰ ਜੇ ਕੋਈ ਫੜਿਆ ਗਾਹਾਂ ਨਹੀਂ, ਉਹਦੇ ਬੰਦੇ ਫੜੇ ਵੀ ਕਿੱਥੋਂ ਲੈ ਕੇ ਆਉਂਦਾ। ਮੰਨ ਲਾ ਕੋਈ ਵੀਹ ਸੌ ਗ੍ਰਾਮ ਫੜ ਲਿਆ ਜਾਂ ਅੱਧਾ ਕਿਲੋ ਫੜ ਲਿਆ, ਉਸੇ ਦੇ ਪਰਚਾ ਪਾ ਕੇ ਉਹ ਤੋਂ ਪੁੱਛਦੇ ਨਹੀਂ ਵੀ ਤੇਰੇ ਕੋਲ ਕਿੱਥੋਂ ਆਇਆ, ਤੂੰ ਕਿੱਥੋਂ ਲੈ ਕੇ ਆਇਆ, ਗਾਹਾਂ ਕਿਉਂ ਨਹੀਂ ਫੜਦੇ? ਆ ਸਾਡੇ ਮਾਨਸਾ ਜਿੱਥੋਂ ਆਉਂਦਾ ਸਾਰਾ ਪਤਾ ਪੁਲਿਸ ਨੂੰ। ਪਹਿਲਾਂ ਇੱਕ ਸੀਆਈਏ ਸਟਾਫ ਦਾ ਮੁਲਾਜ਼ਮ ਸੀ, ਉਹਦਾ ਤਾਂ ਆਪ ਦਾ ਹਿੱਸਾ ਸੀ ਵਿੱਚ, ਹੁਣ ਵੀ ਹੈਗਾ ਗਾ।
ਵੱਡਾ ਅਫਸਰ। ਇੱਕ ਪਹਿਲਾਂ ਸੰਜੀਵ ਗੋਇਲ ਸੀ ਜਿਹੜਾ ਸਾਰਾ ਕੰਮ ਪੂਰਾ, ਹੁਣ ਵੀ ਡੀਐਸਪੀ ਆ ਉਹ। ਫਿਰ ਮੈਨੂੰ ਕਹਿੰਦੇ ਬੋਲਿਆ ਨਾ ਕਰ ਪੁਲਿਸ ਖਿਲਾਫ। ਭਾਈ ਕਿਉਂ ਨਾ ਬੋਲਾਂ? ਇਮਾਨਦਾਰ ਹੈਗੇ ਜਿਹੜੇ ਹੈਗੇ ਨੇ, ਉਹ ਮੈਨੂੰ ਕਹਿੰਦੇ ਨੇ, ਆਪਦੇ ਜਵਾਕ ਲੱਗ ਰੱਖੇ ਨੇ ਵਿਚਾਰਿਆਂ ਦੇ ਯਾਰ। ਪਰ ਕੁਛ ਕੁ ਕਾਲੀਆਂ ਭੇਡਾਂ, ਕੁਛ ਕੁ ਨਹੀਂ ਜ਼ਿਆਦੇ ਨੇ, ਸੱਚੇ ਤਾਂ ਥੋੜੀ ਨੇ। ਇਮਾਨਦਾਰ ਇਮਾਨਦਾਰ ਵੀ ਹੈਗੇ ਨੇ, ਉਹ ਬੋਲ ਨਹੀਂ ਸਕਦੇ। ਉਹ ਕਹਿੰਦੇ ਅਸੀਂ ਤਾਂ ਬੋਲ ਨਹੀਂ ਸਕਦੇ ਬਾਈ ਯਾਰ, ਫਿਰ ਹੁਣ ਡਿਊਟੀ ਤਾਂ ਕਰਨੀ ਹੈ, ਬੈਲਟ ਦੀ ਨੌਕਰੀ ਕਿੰਨੀ ਔਖੀ ਹੈ। ਮੈਂ ਬਾਈ ਨਾ ਬੋਲੋ ਯਾਰ, ਹੁਣ ਮੈਂ ਤਾਂ ਹੱਥ ਬੰਨ ਦਿੰਦਾ, ਮੈਂ ਕੀ ਕਰਾਂ। ਆਹ ਦੇਖ ਲਓ ਯਾਰ, ਇੱਕ ਬਾਪ ਮੈਂ ਇਸ ਨਵੇਂ ਵੀਰਾਂ ਨੂੰ ਤੁਹਾਨੂੰ ਵੀ ਦਿਖਾ ਦੇਣਾ ਬਾਈ, ਇਹ ਤੁਸੀਂ ਨਹੀਂ ਦੇਖੀ ਦੇਖ ਲਓ, ਇਹਨੂੰ ਸ਼ੇਅਰ ਕਰ ਦਿਓ, ਇਹਨੂੰ ਭਗਵੰਤ ਮਾਨ ਤੱਕ ਪਹੁੰਚਾ ਦਿਓ। ਮੈਂ ਇਹ ਬੰਦੇ ਦੇ ਪਰਚੇ ਝੱਲ ਰਿਹਾ ਪਵਾਏ ਹੋਏ, ਮੇਰਾ ਪਿਓ ਝੱਲ ਰਿਹਾ, ਮੇਰੀ ਟੀਮ ਦੇ ਬੰਦੇ ਝੱਲ ਰਹੇ ਨੇ।
ਸਾਰੇ ਸਰਕਾਰਾਂ ਕਰਦੀਆਂ ਨੇ, ਫੇਰ ਜ਼ਮਾਨਤ ਕਰਦੀ।
ਬਸ
ਚਿੱਟੇ ਦੇ ਚਿੱਟੇ ਦੇ ਵੱਡੇ ਵੱਡੇ ਵਾਅਦੇ ਕਰਦੇ ਹੋ, ਮੈਂ ਚਿੱਟਾ ਫੜਾਉਣਾ ਆ। ਚਲੋ ਅੱਜ ਅਸ਼ਵਨੀ ਨੇ ਸਾਰੇ ਪੱਤਾ ਵੇਚਿਆ। ਪਹਿਲਾਂ ਵੀ ਮੈਂ ਖੜਾਇਆ ਸੀ ਅਸ਼ਵਨੀ ਨੂੰ ਸਨੇਚਰ ਦਾ, ਹੁਣ ਪੱਤਾ ਦਿੱਤਾ ਇਹਨੇ ਇੱਕ ਘੰਟਾ ਪਹਿਲਾਂ। ਭੱਠਾ ਬਸਤੀ ਚ ਵਗ ਜਾਓ, ਬੋਲੋ ਕਿੰਨੇ ਪੱਤੇ ਲੈਣੇ ਆ ਤੁਸੀਂ? ਆ ਮੈਂ ਦਵਾਉਣਾ ਭੱਠਾ ਬਸਤੀ ਚੋਂ ਪੱਤੇ। ਕਿੱਥੇ ਚਿੱਟਾ ਬੰਦ ਹੋ ਗਿਆ? ਕਿਹੜਾ ਕਹਿੰਦਾ ਚਿੱਟਾ ਬੰਦ ਹੋ ਗਿਆ? ਮੇਰਾ ਮੁੰਡਾ ਨਸ਼ੇ ਕਰਦਾ ਹੈ। ਮੇਰੇ ਮੁੰਡੇ ਨੂੰ ਨਸ਼ਾ ਸਰੇਆਮ ਦਿੰਦੇ ਨੇ ਇਹ ਭੈਣ ਚੋਦ। ਪਹਿਲਾਂ ਮੈਂ ਆਪਣਾ ਇੱਕ ਬੇਟਾ ਖੋ ਲਿਆ ਆ।
ਇਹ ਸਾਡੇ ਸ਼ਹਿਰ ਦਾ ਪਾਲੀ ਠੇਕੇਦਾਰ ਆ, ਪੂਰਾ ਲੈਂਡਲੋਰਡ ਬੰਦਾ, ਪੂਰਾ ਤਕੜਾ ਬੰਦਾ। ਇਹਦਾ ਪਹਿਲਾ ਇੱਕ ਬੱਚਾ ਇਸੇ ਕੰਮ 'ਚ ਚੱਲ ਗਿਆ ਇਸੇ ਜ਼ਹਿਰ ਨਾਲ। ਦੂਜਾ ਬੱਚਾ ਉਦੋਂ ਵੀ ਇਹ ਜਦੋਂ ਅਸੀਂ ਫੜਿਆ ਸੀ, ਇਹਦੇ ਘਰ ਕੋਲੋਂ ਫੜਿਆ ਸੀ, ਇਹ ਸਾਡੇ ਨਾਲ ਤੁਰਿਆ ਸੀ ਪਹਿਲੇ ਦਿਨ। ਉਦੋਂ ਬਾਅਦ ਚਲੋ ਵਿਚਾਰ ਨੂੰ ਹੋ ਜਾਂਦੀ ਇਹਨਾਂ ਨੂੰ ਕੰਮਾਂ ਕਾਰ ਵਾਲਿਆਂ ਨੂੰ ਹਨਾ। ਚਲੋ ਅੱਜ ਇਹਨੇ ਪਹਿਲ ਕਰੀ, ਆਪਦੇ ਮੁੰਡੇ ਮਗਰ ਗਿਆ। ਜਦ ਮੈਨੂੰ ਮੇਰਾ ਚਿੱਤ ਖੁਸ਼ੀ ਹੋਇਆ ਵੀ ਕੋਈ ਬੋਲਿਆ ਮੇਰੇ ਸ਼ਹਿਰ ਚੋਂ ਯਾਰ, ਕਿਉਂਕਿ ਕਿਹੜਾ ਕੋਈ ਗੱਦੀ ਹੈ ਕੋਈ, ਇਹਦੇ ਕਿਹੜਾ ਕੋਈ ਤਨਖਾਹ ਆਉਂਦੀ ਹੈ। ਸੱਚ ਬੋਲਣਾ ਖੁਸ਼ੀ ਆ। ਹੋਰ ਹੋਰ ਮੁੱਦਿਆਂ ਦੇ ਬਥੇਰੇ ਲੋਕ ਬੋਲੀ ਜਾਂਦੇ ਨੇ, ਲੀਡਰੀਆਂ ਕਰੀ ਜਾਂਦੇ ਨੇ, ਕਰੀ ਜਾਂਦੇ, ਆਪਾਂ ਨੇ ਕੀ ਲੈਣਾ। ਨਸ਼ੇ ਤੇ ਡੰਡਾ ਖਿੱਚ ਲੋ ਜੇ ਆਪਦੀ ਜਵਾਨੀ ਬਚਾਉਣੀ ਹੈ। ਤੁਹਾਡੀ ਜਵਾਨੀ ਬਚ ਗਈ, ਜਵਾਨੀ ਬਚੂਗੀ, ਗਰਾਊਂਡਾਂ ਜਾਊਗੀ, ਪੜ੍ਹੀ ਲਿਖੀ ਤਕੜੀ ਹੋਊਗੀ, ਅਫਸਰ ਬਣੂਗੀ, ਆਈਪੀਐਸ ਪੀਸੀਐਸ ਬਣੂਗੀ, ਨਹੀਂ ਬਣੂਗੀ ਨਹੀਂ ਬਾਗੀ ਬਣ ਜੂਗੀ, ਪਲੇਅਰ ਬਣ ਜੂਗੀ। ਉਹ ਆਪਦੇ ਹੱਕ ਆਪ ਲੈਣਗੇ। ਤੁਹਾਡੇ ਬੱਚਿਆਂ ਨੂੰ ਨਸ਼ਾ ਸਾਜ਼ਿਸ਼ ਤੇ ਦਿੱਤਾ ਜਾ ਰਿਹਾ ਵੀਰੋ, ਵੀ ਇਹ ਖਤਮ ਹੀ ਕਰ ਦਈਏ। ਜਿਹੜੇ ਮਾੜੇ ਮੋਟੇ ਜੇਲ੍ਹਾਂ 'ਚ ਲੜਨ ਵਾਲੇ ਜਾ ਰਹੇ ਨੇ, ਉਹਨਾਂ ਨੂੰ ਜੇਲ੍ਹਾਂ ਚੀਜ਼ਾਂ ਹੀ ਨਹੀਂ ਦਿੱਤੀਆਂ ਜਾ ਰਹੀਆਂ, ਉਹ ਬਿਮਾਰੀਆਂ ਨਾਲ ਨਿਕਲ ਰਹੇ। ਮੇਰੇ ਕੋਲ ਸੱਠ ਰਿਟਾਂ ਹੋ ਰੱਖੀਆਂ ਨੇ ਜੇਲ੍ਹਾਂ 'ਚ ਬਿਮਾਰ ਹੋ ਕੇ ਆਏ ਬੰਦਿਆਂ ਦੀਆਂ, ਇਹੋ ਜਿਹਾ ਰੋਗ ਲਾਉਂਦੇ ਨੇ। ਬਾਈ ਮੈਨੂੰ ਫੋਟੋ ਭੇਜ ਦੇ ਜਗਦੀਪ ਸਿੰਘ, ਕੀ ਚੀਜ਼ ਦੀ ਭੇਜਣੀ ਚਾਹੁੰਦਾ? ਲੈ ਐਸਐਸਪੀ ਸਾਹਿਬ, ਤੁਸੀਂ ਕਿੱਥੇ ਨਾਕੇ ਲਾਉਣੇ ਹੋ? ਨਸ਼ਾ ਤਾਂ ਗਲੀ ਗਲੀ ਵਿਕ ਰਿਹਾ ਆ, ਇਹਨੂੰ ਪੁੱਛ ਲਿਓ। ਮੈਂ ਮੈਂ ਤੁਹਾਡੇ ਸਾਰੇ ਕੱਲੇ ਕੱਲੇ ਸਟਾਫ ਦੇ ਅਫਸਰਾਂ ਨੂੰ ਪਤਾ ਹੈ ਵੀ ਮਾਨਸਾ ਚਿੱਟਾ ਕੌਣ ਸਪਲਾਈ ਕਰ ਰਿਹਾ। ਪੀਣ ਵਾਲਿਆਂ ਦਾ ਪਤਾ ਹੈ ਉਹਨਾਂ ਨੂੰ, ਪੀਣ ਵਾਲਿਆਂ ਦੇ ਇਹ ਜੇਬਾਂ 'ਚੋਂ ਹੱਥ ਮਾਰ ਮਾਰ ਪੈਸੇ ਖੋਹ ਰਹੇ ਨੇ।
ਉਹ ਤਾਂ ਮਰੀਜ਼ ਨੇ, ਉਹਨਾਂ ਦੀ ਐਫ ਆਈ ਹੋ ਜਾਂਦੀ ਹੈ। ਦਸ ਮੈਂ ਰੋਜ਼ ਖਬਰ ਪੜ੍ਹਦਾ, ਲੈ ਸੁਣ ਲਓ ਇਹਨਾਂ ਦੀਆਂ ਐਫ ਆਈ ਆਰਾਂ ਕਰੀਆਂ। ਮੈਂ ਮੈਂ ਰੋ ਆਹ ਪੁਲਿਸ ਦੀ ਪਾਰਟੀ ਨੇ ਦਸ ਗੋਲੀਆਂ ਫੜ ਲਈਆਂ, ਪੁਲਿਸ ਪਾਰਟੀ ਨੇ ਪੰਦਰਾਂ ਕੈਪਸੂਲ ਫੜ ਲਏ। ਉਹ ਬਾਈ ਫੜ ਲਏ, ਧੰਨਵਾਦ ਆ ਪੰਦਰਾਂ ਕੈਪਸੂਲ। ਜਦੋਂ ਬੋਰਾ ਫੜਦਾ ਉਹ ਪੁੱਛੋ ਤੋਂ ਵੀ ਕਿੱਥੋਂ ਲੈ ਕੇ ਆਇਆ, ਉਹ ਕਿਹੜੀ ਦੁਕਾਨ ਤੋਂ ਲੈ ਕੇ ਆਇਆ, ਉੱਥੇ ਲੈ ਜਾਓ ਫੜ ਕੇ। ਮੈਂ ਲਿਆਉਣਾ ਤੜਕੇ ਸੌ ਗੋਲੀ, ਮੈਨੂੰ ਫੜ ਲਿਓ, ਮੈਂ ਦੱਸੂ ਫਲਾਨੀ ਦੁਕਾਨ ਤੋਂ ਲੈ ਕੇ ਆਇਆ। ਉਹਨੂੰ ਕਿਉਂ ਨਹੀਂ ਚੱਕਦੇ? ਰੋਜ਼ ਦਾ ਰੰਡੀ ਰੋਣਾ ਇਹ। ਫਿਰ ਕਿ ਅਸੀਂ ਇੰਨੀਆਂ ਐਫ ਆਈ ਆਰ ਕਰਤੀਆਂ, ਇਹ ਕਾਹਦੀਆਂ ਐਫ ਆਈ ਆਰਾਂ ਨੇ? ਸੌ ਤਾਂ ਤੁਹਾਡੀ ਕਟਿੰਗ ਮੈਂ ਕਰ ਰੱਖੀ ਹੈ, ਵੀਹ ਗੋਲੀਆਂ ਦੀ, ਤੀਹ ਗੋਲੀਆਂ ਦੀ, ਚਾਲੀ ਗੋਲੀਆਂ ਦੀ, ਦੋ ਗ੍ਰਾਮ ਚਿੱਟੇ, ਤਿੰਨ ਗ੍ਰਾਮ ਚਿੱਟੇ ਦੀ। ਮੈਂ ਕਟਿੰਗਾਂ ਕੱਟ ਕੱਟ ਕੇ ਰੱਖਦਾ। ਜਿਹੜੀਆਂ ਖਬਰਾਂ ਲਵਾਉਣੇ ਹੋ ਵੀ ਅਸੀਂ ਤੀਹ ਗੋਲੀਆਂ ਫੜ ਲਈਆਂ, ਤੀਹ ਨਸ਼ੀਲੇ ਕੈਪਸੂਲ ਫੜ ਲਓ, ਕਿੰਨਾ ਤੋਂ ਫੜਦੇ ਹੋ? ਖਾਣ ਪੀਣ ਵਾਲਿਆਂ ਤੋਂ ਜਾਂ ਮਜ਼ਦੂਰਾਂ ਤੋਂ? ਉਹ ਇਕੱਠਾ ਲੈ ਜਾਂਦੇ ਨੇ ਦੂਰ ਅੰਦਰ ਵਾਲੇ, ਉਹ ਕਿਹੜਾ ਵੇਚਦੇ ਨੇ, ਉਹ ਤਾਂ ਖਾਂਦੇ ਨੇ, ਮਰੀਜ਼ ਨੇ, ਉਹ ਮਰਦੇ ਨੇ, ਉਹਨਾਂ ਦੇ ਪਰਚੇ ਪੈ ਜਾਂਦੇ ਨੇ। ਕਿਉਂ ਨਹੀਂ ਫੜਦੇ ਇਹਨਾਂ ਦੁਕਾਨਦਾਰਾਂ ਨੂੰ? ਕਿਉਂ ਨਹੀਂ ਇਹਨਾਂ ਦੀ ਜ਼ਮੀਨਾਂ ਦੀ ਜਾਇਦਾਦ ਇਨਕੁਆਇਰੀ ਕਰਦੇ? ਕਰੋੜਾਂ ਅਰਬਾਂ ਪਤੀ ਹੋ ਗਏ ਇਹ ਨਸ਼ਾ ਵੇਚ ਵੇਚ ਦਿਨਾਂ 'ਚ, ਸੜੀਆਂ ਸਕੂਟਰੀਆਂ ਤੋਂ ਭਾਂਡੇ ਵੇਚ ਵੇਚ ਇਹਨਾਂ ਨੇ ਕੀ ਕੁਛ ਕਰ ਲਿਆ। ਡੁੱਬ ਕੇ ਮਰ ਜੋ। ਉਹੇ ਜਿਹੇ ਚਮਚੇ ਨੇ, ਭੇਡਾਂ, ਸਿਆਣੇ ਬਿਆਣੇ ਪੜ੍ਹੇ ਲਿਖੇ ਭੇਡਾਂ ਬਣੀਆਂ ਫਿਰਦੀਆਂ ਨੇ ਮੇਰੀਆਂ ਸੌਕੜੇ ਦੀਆਂ। ਗੰਦੇ ਲੋਕ ਜਿਹੜੇ ਕਹਿੰਦੇ ਨੇ ਜਿੰਦਾਬਾਦ ਜਿੰਦਾਬਾਦ, ਨਸ਼ਾ ਖਤਮ ਕਰਤਾ, ਉਹਨਾਂ ਲਈ ਸ਼ਰਮ ਕਰ ਲਓ। ਜਿੱਦੇ ਤੁਹਾਡਾ ਜਵਾਕ ਟੀਕਾ ਲਾ ਕੇ ਮਰਿਆ ਫਿਰ ਮਰੋਗੇ। ਜਿਵੇਂ ਲੈਂਡ ਪੂਲਿੰਗ 'ਚ ਕਹਿੰਦੇ ਸੀ ਪਹਿਲਾਂ ਚਮਚੇ ਸੀ ਅਸੀਂ, ਪਹਿਲਾਂ ਚਮਚੇ ਸੀ, ਕੌਲੀ ਚੱਟ ਸੀ, ਹੁਣ ਲੋਕ ਜ਼ਮੀਨਾਂ ਤੇ ਜਾਗੇ ਨੇ। ਲਿਖ ਕੇ ਲਾ ਰਹੇ ਸੀ ਪਿੰਡਾਂ 'ਚ ਨਹੀਂ ਵੜਨ ਦਿੰਦੇ। ਜਿਵੇਂ ਇਹ ਜਾਗਦੇ ਨੇ ਥੋੜ੍ਹੇ ਥੋੜ੍ਹੇ ਚਿਰ ਬਾਅਦ ਜਾਗਰੂਕ ਜਾਗ ਜਾਂਦੇ ਨੇ ਜਦੋਂ ਸਰਬ ਸਾਂਝਾ ਟੀਕਾ ਲੱਗਦਾ, ਪਰ ਫੇਰ ਬਹਿ ਜਾਂਦੇ ਨੇ ਟਿੱਕੇ। ਸੱਚ ਨਾਲ ਖੜੋ ਜੇ ਜਵਾਕ ਬਚਾਉਣੇ ਨੇ। ਮੈਂ ਕਿਉਂ ਰੌਲਾ ਪਾਉਣਾ? ਮੇਰਾ ਤਾਂ ਕੋਈ ਬੱਚਾ ਨਹੀਂ ਕਰਦਾ, ਮੈਂ ਵੀ ਨਹੀਂ ਕਰਦਾ। ਹੁਣ ਇਹ ਮੈਡੀਕਲ ਨਸ਼ਾ ਜਾਂ ਚਿੱਟਾ, ਕੋਈ ਵੀ ਇਹ ਨਸ਼ਾ ਕੋਈ ਨਹੀਂ ਕਰਦਾ, ਹਨਾ ਇਹ ਚੀਜ਼ਾਂ। ਪਰ ਮੈਂ ਕਿਉਂ, ਮੈਂ ਬਈ ਇਹਨਾਂ ਰਾਹਾਂ ਦਾ ਖੁਦ ਪਾਂਧੀ ਰਿਹਾ ਹਾਂ, ਪੂਰਾ ਖੇਡ ਕੇ ਹਾਈ ਲੈਵਲ ਤੇ ਲੜ ਭਿੜ ਕੇ ਪੂਰਾ ਵਧੀਆ ਜੇਲ੍ਹਾਂ ਕੱਟ ਕੇ ਇਹ ਕੰਮ 'ਚ ਮੈਂ ਜਦੋਂ ਪਿਆ ਤਾਂ ਮੈਨੂੰ ਪਤਾ ਲੱਗਿਆ। ਕੋਚਿੰਗ ਮੈਂ ਕਰ ਲਈ ਡਿਸਟ੍ਰਿਕਟ ਕ੍ਰਿਕਟ ਟੀਮ ਦੀ ਮਾਨਸਾ ਦੀ, ਟੀਮਾਂ ਮੈਂ ਖਿਡਾ ਲਈਆਂ ਸਟੇਟ ਲੈਵਲ ਤੇ ਆਪਦੀਆਂ, ਆਪ ਖੇਡ ਲਿਆ ਵਧੀਆ ਲੈਵਲ ਤੇ, ਹੁਣ ਵੀ ਖੇਡ ਲੈਂਦਾ। ਮੇਰੀ ਗੇਮ ਗਈ, ਮੇਰਾ ਜਿੰਮ ਗਿਆ, ਮੇਰਾ ਸਰੀਰ ਗਿਆ, ਮੈਂ ਬਾਹਰੋਂ ਅੰਦਰੋਂ ਮਿਲਣੋਂ ਗਿਆ। ਕਾਹਦੇ ਕਰਕੇ? ਇਹ ਲੜਾਈ ਕਰਕੇ। ਹਜੇ ਇੱਕ ਦੋ ਭੇਡਾਂ ਆ ਕੇ ਵਿੱਚ। ਸੋ ਬਾਈ ਫਤਿਹ ਬੁਲਾਉਣਾ, ਵੀਡੀਓ ਨੂੰ ਸ਼ੇਅਰ ਕਰ ਦਿਓ, ਪਹੁੰਚਾ ਦਿਓ।